ਸ਼ਾਇਦ ਮੇਰੇ ਕੋਲ ਉਹ ਸ਼ਬਦ ਹੈ ਨਹੀਂ ਕਿ ਜਿਹਦੇ ਨਾਲ ਮੈਂ ਆਪਣੇ ਜਜ਼ਬਾਤ ਤੁਹਾਨੂੰ ਬਤਾ ਸਕਾਂ, ਕਿਉਂਕਿ ਮੇਰੇ ਜ਼ਿੰਦਗੀ ਦਾ ਇੱਕ ਸੁਪਨਾ ਸੀ। ਪਿਛਲੇ 5-6 ਸਾਲ ਤੋਂ ਮੈਂ ਟਰਾਈ ਕਰ ਰਿਹਾ ਸੀ KBC ਲਈ। ਬਹੁਤ ਵਾਰ ਟਰਾਈ ਕੀਤੀ, ਆਡੀਸ਼ਨ ਵੀ ਦਿੱਤੇ, ਫੇਲ ਵੀ ਹੋਇਆ, ਰਿਜੈਕਸ਼ਨ ਆਉਂਦੀ ਰਹੀ ਹੈ, ਸਿਲੈਕਸ਼ਨ ਹੋਈ ਨਹੀਂ। ਤੋ 20 ਅਗਸਤ ਨੂੰ ਮੈਨੂੰ ਕਾਲ ਆਈ ਜੀ ਕਿ ਤੁਹਾਡਾ ਸਿਲੈਕਸ਼ਨ ਹੋ ਗਿਆ ਤੇ ਤੁਸੀਂ ਮੁੰਬਈ ਆਉਣਾ। ਤੇ ਸਾਡੀ ਫੈਮਿਲੀ ਦਾ ਖੁਸ਼ੀ ਦਾ ਟਿਕਾਣਾ ਨਹੀਂ ਸੀ ਜੀ। ਮੇਰੀ ਵਾਈਫ, ਮੈਨੂੰ ਲੱਗਦਾ ਮੇਰੇ ਤੋਂ ਜ਼ਿਆਦਾ ਮੇਰੀ ਵਾਈਫ ਨੂੰ ਖੁਸ਼ੀ ਸੀ। ਅੱਛਾ। ਜੀ, ਮੇਰਾ ਤਾਂ ਸੁਪਨਾ ਸੀ, ਪਰ ਉਹ ਸੁਪਨੇ ਲਈ ਉਹ ਵੀ ਜੀ ਰਹੇ ਸੀ ਕਿ ਮੇਰੇ ਹਸਬੈਂਡ ਦਾ ਸੁਪਨਾ ਪੂਰਾ ਹੋ ਜਾਵੇ। ਮੈਂ 12 ਕਲਾਸ ਪੜ੍ਹਿਆ ਜੀ, 10+2 ਹਾਂ ਜੀ। ਸਟੱਡੀ ਕਰਨ ਲੱਗ ਪਿਆ ਜੀ। ਮੇਰੇ ਕੋਲ ਸੀਗੀ ਇੱਕ ਪਾਕਟ ਡਾਇਰੀ, ਜਿਹਦੇ ਵਿੱਚ ਨਾ ਮੈਂ ਆਪਣੇ ਸਾਈਜ਼ ਵਗੈਰਾ ਲਿਖੇ ਦੇ, ਕੰਮ ਤੇ ਜਾਈਦਾ ਸਾਈਜ਼ ਲਿਖਦੇ ਆ। ਮੈਂ ਉੱਤੇ ਫਿਰ ਲਿਖਣਾ ਸ਼ੁਰੂ ਕਰਤਾ, ਨੋਟਸ ਬਣਾਉਣੇ ਸ਼ੁਰੂ ਕਰ ਦਿੱਤੇ ਕਿ ਫਿਰ ਮੈਂ ਇੱਕ 10 ਰੁਪਏ ਦੀ ਨੋਟਬੁੱਕ, 20 ਰੁਪਏ ਦੀ, 50 ਰੁਪਏ ਦੀ, ਮੇਰੀਆਂ ਨੋਟਬੁੱਕ ਭਰਨ ਲੱਗ ਪਈਆਂ ਜੀ। ਬੱਚਨ ਸਰ ਜਿਹੜੇ ਆ ਨਾ, ਉਧਰੋਂ ਫਸਟ ਟਾਈਮ ਜਦੋਂ ਉਹਨਾਂ ਦੀ ਐਂਟਰੀ ਹੁੰਦੀ ਹੈ ਨਾ, ਤੇ ਜਿੰਨੀ ਆਡੀਅੰਸ, ਜਿੰਨੇ ਉੱਥੇ ਵੀ ਪ੍ਰਤੀਯੋਗੀ ਸੀਗੇ, ਉਹ ਜਦੋਂ ਖੜੇ ਹੋਏ ਸਰ, ਸਾਡੇ ਲੂੰ ਕੰਡੇ ਖੜੇ ਹੋ ਗਏ। ਜਦੋਂ ਬੱਚਨ ਸਰ ਐਂਟਰੀ, ਜਦੋਂ ਫਸਟ ਟਾਈਮ ਉਹਨਾਂ ਨੂੰ ਦੇਖਿਆ, ਯਕੀਨ ਨਹੀਂ ਹੋ ਰਿਹਾ ਕਿ ਅਮਿਤਾਭ ਬੱਚਨ, ਸਾਡੇ ਬਚਪਨ ਦਾ ਹੀਰੋ, ਜਿਨ੍ਹਾਂ ਨੂੰ ਅਸੀਂ ਟੀਵੀ ਤੇ ਦੇਖਦੇ ਆ ਰਹੇ, ਉਹ ਅੱਜ ਸਾਡੀ ਅੱਖਾਂ ਦੇ ਸਾਹਮਣੇ ਹੈ।
ਪੰਜਾਬ 'ਚ ਅਨੇਕਾਂ ਐਸੀਆਂ ਕਹਾਣੀਆਂ ਨੇ ਕਿ ਜੋ ਇੱਕ ਮਿਸਾਲ ਬਣਦੀਆਂ ਨੇ। ਅੱਜ ਵੀ ਇੱਕ ਜਿਹੜੀ ਕਹਾਣੀ ਇੱਕ ਇਹੋ ਜਿਹੀ ਹੈ ਜਲੰਧਰ ਦੇ ਲਾਂਬੜਾ ਪਿੰਡ ਦੇ ਨਾਲ ਦੀ। ਤੁਸੀਂ ਇਹ ਘਰ ਵੇਖ ਪਾਓਗੇ, ਇਹਦਾ ਦਰਵਾਜ਼ਾ ਦੇਖੋ, ਇਹਦੀ ਦਹਿਲੀਜ਼ ਦੇਖੋ, ਬੇਹੱਦ ਖੂਬਸੂਰਤ ਜਿਹੜੀ ਹੈ ਕਿ ਉਹ ਇਸ ਘਰ ਦੀ ਜਿਹੜੀ ਦਹਿਲੀਜ਼ ਵੀ ਹੈ ਤੇ ਇਹਦੇ ਅੰਦਰ ਜਿਹੜੇ ਸੁਪਨੇ ਵਸਦੇ ਨੇ ਇਸ ਘਰ ਦੇ ਅੰਦਰ, ਉਹ ਬਾਕਮਾਲ ਨੇ। ਤੇ ਜਿਹਦੀ ਇੱਕ ਉਦਾਹਰਣ ਵੀ ਦੇਖਣ ਨੂੰ ਮਿਲੀ ਹੈ, KaunBanegaCrorepati ਦੇ ਵਿੱਚ 50 ਲੱਖ ਦੀ ਇਨਾਮੀ ਰਾਸ਼ੀ ਜਿੱਤਣ ਵਾਲਾ ਛਿੰਦਰਪਾਲ ਇਸੇ ਘਰ ਦਾ ਜਿਹੜਾ ਵਸਨੀਕ ਹੈ। ਬਹੁਤ ਬੇਬਾਕੀ ਦੇ ਨਾਲ, ਬਹੁਤ ਜਜ਼ਬੇ ਦੇ ਨਾਲ ਤੇ ਆਪਣੀ ਸਿਆਣਪ ਦੇ ਨਾਲ ਉਹਨੇ ਖੇਡ ਖੇਡਿਆ ਤੇ ਆਪਣੀ ਰੋਜ਼ੀ ਰੋਟੀ ਤੋਂ ਉੱਤੇ ਉੱਠ ਕੇ, ਖਾਸ ਤੌਰ ਤੇ ਇਹ ਮੈਂ ਜ਼ਿਕਰ ਤਾਂ ਕਰਦਾ ਪਿਆ, ਆਪਣੀ ਰੋਜ਼ੀ ਰੋਟੀ ਜੋ ਉਹ ਕਮਾਉਂਦਾ ਸੀਗਾ, ਉਹਦੇ ਵਿੱਚ ਹੀ ਜਿਹੜਾ ਹੈ ਕਿ ਉਹਨੇ ਸੁਪਨਾ ਪਾਲਿਆ ਕਿ ਉਹ KaunBanegaCrorepati ਦੇ ਵਿੱਚ ਜਾਏਗਾ ਤੇ ਜੋ ਉਹਦਾ ਸੁਪਨਾ ਹੈ ਉਹਨੂੰ ਉਹ ਸਾਕਾਰ ਕਰੇਗਾ। ਉਹਦੇ ਪਿੱਛੇ ਦੀ ਵੀ ਕਹਾਣੀ ਬੜੀ ਜਿਹੜੀ ਹੈ ਕਿ ਦਿਲਚਸਪ ਹੈ। ਇਸ ਵਕਤ ਮੈਂ ਛਿੰਦਰਪਾਲ ਦੇ ਨਾਲ ਵੀ ਜਿਹੜੀ ਹੈ ਕਿ ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ, ਪਰ ਮੈਂ ਤੁਹਾਨੂੰ ਇੱਕ ਆਹ ਘਰ ਦੀ ਮੈਂ ਤਸਵੀਰ ਤਾਂ ਦਿਖਾ ਰਿਹਾ ਕਿਉਂਕਿ ਬੇਹੱਦ ਆਮ ਦਿਸਣ ਵਾਲਾ ਇਹ ਘਰ, ਤੁਸੀਂ ਮਤਲਬ ਕਿ ਇਹਨੂੰ ਘਰ ਨੂੰ ਦੇਖੋ ਕਿ ਆਮ ਜਿੱਦਾਂ ਘਰ ਹੁੰਦੇ ਨੇ, ਕਿ ਇਸ ਤਰੀਕੇ ਦੇ ਸੁਪਨੇ ਜਿਹੜੇ ਨੇ ਕਿ ਇਸ ਘਰ ਦੇ ਵਿੱਚ ਰਹਿੰਦੇ ਹੋਏ ਜਿਹੜੇ ਨੇ ਕਿ ਛਿੰਦਰਪਾਲ ਹੋਰਾਂ ਨੇ ਜਿਹੜੇ ਨੇ ਕਿ ਉਹ ਦੇਖੇ। ਇਸ ਵਕਤ ਛਿੰਦਰਪਾਲ ਮੇਰੇ ਨਾਲ ਮੌਜੂਦ ਨੇ। ਛਿੰਦਰਪਾਲ ਜੀ, ਇੱਧਰ ਬੈਠੋ ਤੁਸੀਂ ਵੱਡੀ ਕੁਰਸੀ ਤੇ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ PTCNews ਤੇ, ਤੇ ਬਹੁਤ ਬਹੁਤ ਮੁਬਾਰਕਾਂ।
Thank you so much, sir.
ਤੁਸੀਂ ਪੰਜਾਬ ਦਾ ਵੀ ਨਾਂ ਰੌਸ਼ਨ ਕੀਤਾ, ਜਲੰਧਰ ਦਾ ਨਾਂ ਰੌਸ਼ਨ ਕੀਤਾ ਹੈ।
ਜੀ, ਜੀ।
ਜਜ਼ਬਾਤ ਕੀ ਨੇ ਇਸ ਵੇਲੇ?
ਮੈਂ ਸਰ, ਸ਼ਾਇਦ ਮੇਰੇ ਕੋਲ ਉਹ ਸ਼ਬਦ ਹੈ ਨਹੀਂ ਕਿ ਜਿਹਦੇ ਨਾਲ ਮੈਂ ਆਪਣੇ ਜਜ਼ਬਾਤ ਤੁਹਾਨੂੰ ਬਤਾ ਸਕਾਂ, ਕਿਉਂਕਿ ਮੇਰੇ ਜ਼ਿੰਦਗੀ ਦਾ ਇੱਕ ਸੁਪਨਾ ਸੀ। ਪਿਛਲੇ 5-6 ਸਾਲ ਤੋਂ ਮੈਂ ਟਰਾਈ ਕਰ ਰਿਹਾ ਸੀ KBC ਲਈ। ਬਹੁਤ ਵਾਰ ਟਰਾਈ ਕੀਤੀ, ਆਡੀਸ਼ਨ ਵੀ ਦਿੱਤੇ, ਫੇਲ ਵੀ ਹੋਇਆ, ਰਿਜੈਕਸ਼ਨ ਆਉਂਦੀ ਰਹੀ ਹੈ, ਸਿਲੈਕਸ਼ਨ ਹੋਈ ਨਹੀਂ। ਪਰ ਕਹਿੰਦੇ ਹੁੰਦੇ ਨਾ ਵੀ ਆਪਣਾ ਇੱਕ ਰਾਹ ਨਾ ਬਦਲੋ, ਜੇ ਤੁਹਾਡਾ ਸੁਪਨਾ ਹੈ ਉਹਦੇ ਲਈ ਹਮੇਸ਼ਾ ਕੋਸ਼ਿਸ਼ ਕਰਦੇ ਰਹੋ। ਕੋਸ਼ਿਸ਼ ਕਰਦਾ ਰਿਹਾ ਤੇ ਅੱਜ ਕੋਸ਼ਿਸ਼ਾਂ ਨੂੰ ਫਲ ਲੱਗ ਗਏ ਜੀ।
ਸ਼ੁਰੂਆਤ ਕਿੱਦਾਂ ਹੁੰਦੀ ਹੈ? KBC ਨੂੰ ਟਰਾਈ ਤੁਸੀਂ ਕਰਦੇ ਹੋ, ਕਾਰਪੈਂਟਰ ਹੋ ਤੁਸੀਂ, ਹੈ ਨਾ?
ਜੀ, ਮੈਂ
ਰੋਜ਼ੀ ਰੋਟੀ ਆਪਣੀ ਜਿਹੜੀ ਦਿਹਾੜੀਦਾਰ ਬੰਦੇ ਹੋ, ਇਹ ਸ਼ੁਰੂਆਤ ਕਿੱਦਾਂ ਹੁੰਦੀ ਹੈ? ਕਿਉਂਕਿ ਸਫ਼ਰ ਜਿਹੜਾ ਸ਼ੁਰੂ ਹੁੰਦਾ ਹੈ ਨਾ, ਅਖੀਰ ਦੇ ਵਿੱਚ ਹੁਣ ਮੁਕੰਮਲ ਹੋਇਆ ਵਾ, ਹਾਲੇ ਸੁਪਨੇ ਹੋਰ ਬਹੁਤ ਹੋਣਗੇ, ਪਰ ਸ਼ੁਰੂਆਤ ਜਿਹੜੀ ਬਹੁਤ ਅਹਿਮ ਹੁੰਦੀ ਹੈ, ਕਿਸ ਤਰੀਕੇ ਦੇ ਨਾਲ ਇਹ ਸਾਰਾ ਸਬੱਬ ਬਣਿਆ, ਇਨਸਪੀਰੇਸ਼ਨ ਕੀ ਰਹੀ, ਇਹ ਸਭ ਤਮਾਮ ਜਿਹੜੀਆਂ ਚੀਜ਼ਾਂ ਜ਼ਰੂਰ ਦੱਸੋ ਇਹਦੇ ਬਾਰੇ।
KaunBanegaCrorepati ਸਰ, ਹਰ ਕਿਸੇ ਨੇ ਸ਼ੋਅ ਦੇਖਿਆ ਹੈ, 25 ਸਾਲ ਤੋਂ ਲਗਾਤਾਰ ਉਹ ਚੱਲਦਾ ਆ ਰਿਹਾ ਹੈ। ਜਦੋਂ ਕਰੋਨਾ ਦਾ ਟਾਈਮ ਸੀ ਨਾ ਸਰ, ਤੇ ਉਸ ਵੇਲੇ ਜਦੋਂ ਲੋਕਡਾਊਨ ਹੋਇਆ ਤੇ ਸਾਰੇ ਘਰ ਬੈਠੇ ਸੀ, ਉਸ ਵਕਤ ਮੇਰਾ ਵੀ ਕੰਮ ਬੰਦ ਹੋ ਗਿਆ ਸੀ। ਤੇ ਜਦੋਂ ਘਰ ਬੈਠਾ ਸੀਗਾ ਤੇ ਉਸ ਸਮੇਂ KBC ਦੇ ਆਡੀਸ਼ਨ ਸਟਾਰਟ ਹੋਏ ਆਨਲਾਈਨ।
ਅੱਛਾ।
ਆਨਲਾਈਨ ਸਟਾਰਟ ਹੋਏ, ਤੁਸੀਂ ਕਿਤੇ ਗਰਾਊਂਡ ਵੈਨਿਊ ਤੇ ਨਹੀਂ ਜਾਣਾ, ਆਨਲਾਈਨ ਆਡੀਸ਼ਨ ਹੋਏ ਸੀਗੇ। ਤੇ ਫਿਰ 2021 ਦੇ ਵਿੱਚ ਮੈਨੂੰ ਕਾਲ ਆਈ ਤੇ ਮੈਂ ਆਨਲਾਈਨ ਆਡੀਸ਼ਨ ਦਿੱਤੇ। ਆਨਲਾਈਨ ਆਡੀਸ਼ਨ ਦਿੱਤੇ ਤੇ ਉਹਦੇ ਵਿੱਚ ਫਿਰ ਮੇਰਾ ਜਿੱਦਾਂ ਕਹਿ ਲਓ ਵੀ ਸਿਲੈਕਸ਼ਨ ਨਹੀਂ ਹੋਈ ਇੰਟਰਵਿਊ ਲਈ। ਫਿਰ 2022 ਦੇ ਵਿੱਚ ਵੀ ਮੈਨੂੰ ਕਾਲ ਆਈ ਆਨਲਾਈਨ ਆਡੀਸ਼ਨ ਦੀ, ਉਹਦੇ ਵਿੱਚ ਵੀ ਆਡੀਸ਼ਨ ਦਿੱਤਾ ਮੈਂ ਤੇ ਸਿਲੈਕਸ਼ਨ ਨਹੀਂ ਹੋਈ, FF ਦੀ ਕਾਲ ਨਹੀਂ ਆਈ। ਫਿਰ 2023 ਦੇ ਵਿੱਚ ਮੈਨੂੰ ਗਰਾਊਂਡ ਆਡੀਸ਼ਨ ਦੀ ਕਾਲ ਆਈ। ਗਰਾਊਂਡ ਆਡੀਸ਼ਨ ਜੋ ਕਿ ਮੇਰਾ ਮੁੰਬਈ ਦੇ ਵਿੱਚ ਸੀ। ਮੇਰੇ ਕੋਲ 10 ਦਿਨ ਸੀ ਬਸ। ਤੇ ਮੈਂ ਟ੍ਰੇਨ ਦੀ ਟਿਕਟ ਬੁੱਕ ਕਰਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੇਟਿੰਗ ਦੇ ਵਿੱਚ ਆ ਰਹੀ ਸੀ। ਤੇ ਫਿਰ ਮੈਂ ਆਪਣੇ ਇੱਕ ਦੋਸਤ ਨੂੰ ਕਿਹਾ ਕਿ ਮੈਨੂੰ ਥੋੜ੍ਹੇ ਜਿਹੇ ਪੈਸੇ ਉਧਾਰੇ ਦੇ, ਤੇ ਮੈਂ ਤਕਰੀਬਨ 15,000 ਰੁਪਏ ਉਹਦੇ ਕੋਲ ਉਧਾਰਾ ਫੜਿਆ ਤੇ ਬਾਈ ਏਅਰ ਮੈਂ ਮੁੰਬਈ ਗਿਆ ਪੈਸੇ ਉਧਾਰੇ ਫੜ ਕੇ। ਤੇ ਫਿਰ ਉੱਥੇ ਗਰਾਊਂਡ ਆਡੀਸ਼ਨ ਹੋਇਆ, ਇੰਟਰਵਿਊ ਵਗੈਰਾ ਹੋਈ, ਸਭ ਕੁਝ ਬਹੁਤ ਵਧੀਆ ਹੋ ਗਿਆ, ਪਰ ਫਿਰ ਵੀ ਫਾਈਨਲ ਕਾਲ ਨਹੀਂ ਆਈ। ਤੇ 2024 ਦੇ ਵਿੱਚ ਮੇਰਾ ਕਹਿ ਲਓ ਕਿ ਮੈਨੂੰ ਕਾਲ ਹੀ ਨਹੀਂ ਆਈ, ਮੇਰਾ ਸਿਲੈਕਸ਼ਨ ਨਹੀਂ ਹੋਇਆ।
ਸਿਲੈਕਸ਼ਨ ਨਹੀਂ ਹੋਇਆ।
ਠੀਕ ਹੈ, ਤੇ ਫਿਰ ਮੈਨੂੰ 2025 ਦੇ ਵਿੱਚ ਇਸ ਵਾਰ ਮੈਨੂੰ ਫਿਰ ਕਾਲ ਆਈ, ਮੇਰਾ ਦਿੱਲੀ ਦੇ ਵਿੱਚ ਆਡੀਸ਼ਨ ਹੋਇਆ ਸੀ।
ਅੱਛਾ, ਜਿਹੜਾ ਮੁੰਬਈ 'ਚ ਹੁੰਦਾ ਸੀਗਾ ਗਰਾਊਂਡ ਦਾ?
ਜੀ, ਇਹਨੇ ਵੈਨਿਊ ਚੇਂਜ ਕਰਦੇ ਰਹਿੰਦੇ, ਇਹਨਾਂ ਦੇ ਆਪਣੇ ਤੇ ਡਿਪੈਂਡ ਹੁੰਦਾ, ਵੈਨਿਊ ਚੇਂਜ ਕਰਦੇ ਰਹਿੰਦੇ ਨੇ, ਜਿੱਥੇ ਉਹਨਾਂ ਨੂੰ ਸਹੀ ਲੱਗਦਾ ਤੇ ਉੱਥੇ ਵੈਨਿਊ ਰੱਖ ਲੈਂਦੇ ਨੇ। ਠੀਕ ਹੈ, ਤੇ 2025 ਦੇ ਵਿੱਚ ਜਲੰਧਰ ਕਹਿ ਲਓ ਦਿੱਲੀ ਮੇਰਾ ਵੈਨਿਊ ਸੀਗਾ ਤੇ ਮੈਂ ਉੱਥੇ ਆਡੀਸ਼ਨ ਦੇਣ ਗਿਆ। ਮੇਰੇ ਕੋਲ 31 ਦਾ ਵੀ ਡੇਟ ਸੀਗੀ ਤੇ ਫਸਟ ਦੀ ਵੀ ਸੀ, ਮੇਰੇ ਦੋ ਨੰਬਰ ਸਿਲੈਕਟ ਹੋਏ ਸੀ।
ਅੱਛਾ।
31 ਨੂੰ ਤਾਂ ਮੇਰਾ ਕਹਿ ਲਓ ਵੀ ਉੱਥੇ ਰਿਸਪੌਂਸ ਇੰਨਾ ਤਕੜਾ ਕੁ ਮਿਲਿਆ ਕਿ ਆਡੀਅੰਸ ਦਾ ਕਹਿ ਲਓ ਜਾਂ ਕੰਟੈਸਟੈਂਟ ਜਿੰਨੇ ਵੀ ਪਾਰਟੀਸਪੇਟ ਕਰ ਰਹੇ ਸੀਗੇ, ਰਸ਼ ਇੰਨਾ ਕੁ ਜ਼ਿਆਦਾ ਸੀ ਕਿ ਮੇਰੀ ਐਂਟਰੀ ਹੀ ਨਹੀਂ ਹੋਈ ਅੰਦਰ, ਜੋ ਵੀ ਉਹਨਾਂ ਦਾ ਵੈਨਿਊ ਸੀ। ਮੈਂ
ਸੇਮ ਜਿੱਦਾਂ ਟੀਵੀ ਤੇ ਅਮਿਤਾਭ ਬੱਚਨ ਸਾਹਿਬ ਬੈਠਦੇ ਨੇ, ਉਸ ਤਰੀਕੇ ਨਾਲ ਹੀ ਆਡੀਸ਼ਨਸ ਹੁੰਦੇ ਨੇ ਕਿ ਕੋਈ ਹੋਰ ਹੁੰਦਾ ਹੈ?
ਕਰੂ ਉਹਨਾਂ ਦੇ ਹੁੰਦਾ ਜੀ, ਠੀਕ ਹੈ ਜੀ, ਸਾਰੇ ਉਹਨਾਂ ਦੇ ਸੈਟਅਪ ਉਦਾਂ ਦਾ ਹੀ ਹੁੰਦਾ ਹੈ ਕਿ ਤੁਹਾਡਾ ਇੱਕ ਕਮਰਾ ਲੱਗਿਆ ਹੁੰਦਾ ਜੀ, ਉੱਥੇ ਆਡੀਸ਼ਨ ਵਗੈਰਾ ਲੈਂਦੇ ਨੇ, ਪਰ ਫਸਟ ਆਫ ਆਲ ਤੁਹਾਡਾ GK test ਹੋਣਾ ਹੈ।
ਬਿਲਕੁਲ ਠੀਕ, ਜਨਰਲ।
ਤੁਹਾਨੂੰ ਜਾਂਦਿਆਂ ਨੂੰ ਤੁਹਾਡਾ GK test ਹੋਏਗਾ। ਅਗਰ ਤਾਂ ਤੁਸੀਂ GK test ਚੋਂ ਪਾਸ ਹੁੰਦੇ ਆ, ਫਿਰ ਤੁਹਾਡਾ ਇੰਟਰਵਿਊ ਹੋਏਗਾ। ਅਗਰ ਤੁਸੀਂ ਕੱਟ ਆਫ ਦੇ ਵਿੱਚ ਕਲੀਅਰ ਨਹੀਂ ਹੁੰਦੇ ਤੇ ਫਿਰ ਤੁਹਾਡਾ ਇੰਟਰਵਿਊ ਨਹੀਂ ਹੋਏਗਾ, ਠੀਕ ਹੈ। ਤੇ ਫਿਰ ਮੇਰਾ GK test ਕਹਿ ਲਓ ਵੀ ਅੱਛਾ ਸੀ, ਮੇਰਾ 20 ਕੁਐਸਚਨ ਦੇ ਵਿੱਚੋਂ 19 ਠੀਕ ਸੀਗੇ, ਬਿਲਕੁਲ ਬਿਲਕੁਲ ਰਾਈਟ ਸੀਗੇ ਜੀ। ਤੇ ਫਿਰ ਮੇਰਾ ਆਡੀਸ਼ਨ ਵੀ ਹੋ ਗਿਆ, ਮੇਰਾ ਆਡੀਸ਼ਨ ਵੀ ਬਹੁਤ ਅੱਛਾ ਗਿਆ। ਤੇ ਆਫਟਰ that ਫਿਰ ਮੈਂ ਵੇਟ ਕਰਦਾ ਰਿਹਾ ਕਿ ਹੁਣ ਕਾਲ ਆਏਗੀ, ਸ਼ੋਅ ਵੀ ਸਟਾਰਟ ਹੋ ਗਿਆ। ਫਿਰ ਮੈਂ ਆਪਣੀ ਵਾਈਫ ਨੂੰ ਵੀ ਕਹਿੰਦਾ ਰਹਿੰਦਾ ਸੀ, ਸਭ ਕੁਝ ਅੱਛਾ ਹੋਇਆ ਹੈ, ਕਾਲ ਕਿਉਂ ਨਹੀਂ ਆ ਰਹੀ? ਫਿਰ 20 ਅਗਸਤ ਨੂੰ ਮੈਨੂੰ ਕਾਲ ਆਈ ਜੀ ਕਿ ਤੁਹਾਡਾ ਸਿਲੈਕਸ਼ਨ ਹੋ ਗਿਆ ਤੇ ਤੁਸੀਂ ਮੁੰਬਈ ਆਉਣਾ ਹੈ। ਤੇ ਸਾਡੀ ਫੈਮਿਲੀ ਦਾ ਖੁਸ਼ੀ ਦਾ ਟਿਕਾਣਾ ਨਹੀਂ ਸੀ ਜੀ।
ਮੁੰਬਈ ਆ।
ਮੇਰੀ ਵਾਈਫ, ਮੈਨੂੰ ਲੱਗਦਾ ਮੇਰੇ ਤੋਂ ਜ਼ਿਆਦਾ ਮੇਰੀ ਵਾਈਫ ਨੂੰ ਖੁਸ਼ੀ ਸੀ।
ਅੱਛਾ।
ਜੀ, ਮੇਰਾ ਤਾਂ ਸੁਪਨਾ ਸੀ, ਪਰ ਉਹ ਸੁਪਨੇ ਲਈ ਉਹ ਵੀ ਜੀ ਰਹੀ ਸੀ ਕਿ ਮੇਰੇ ਹਸਬੈਂਡ ਦਾ ਸੁਪਨਾ ਪੂਰਾ ਹੋ ਜਾਵੇ, ਤੇ ਉਹ ਪੂਰਾ ਹੋ ਗਿਆ ਸਰ।
ਤੁਹਾਡੀ ਕੁਆਲੀਫਿਕੇਸ਼ਨ ਕਿੰਨੀ, ਛਿੰਦਰਪਾਲ?
ਮੈਂ 12 ਕਲਾਸ ਪੜ੍ਹਿਆ ਜੀ, 10+2 ਹਾਂ ਜੀ।
ਮੈਨੂੰ ਲੱਗਦਾ ਜੇ ਕਿਸੇ ਤੁਸੀਂ ਨੂੰ ਦੱਸੋ ਨਾ ਕਿ 12 ਮੈਂ ਪਾਸ ਪੜ੍ਹਿਆ, ਮੈਨੂੰ ਲੱਗਦਾ ਕਈਆਂ ਨੇ ਯਕੀਨ ਕੀਤਾ ਨਹੀਂ ਹੋਣਾ, ਜਿੰਨੇ ਵੀ ਤੁਹਾਨੂੰ ਮਿਲੇ ਹੋਣੇ ਆ।
ਬਿਲਕੁਲ ਬਿਲਕੁਲ ਜੀ, ਉਹਨਾਂ ਨੂੰ ਨਹੀਂ ਲੱਗਦਾ ਸਰ। ਇਹ ਸਾਰੀ KBC ਦੀ ਵਜ੍ਹਾ ਕਰਕੇ, ਕਿਉਂਕਿ ਮੈਂ ਐਜੂਕੇਸ਼ਨ ਲੈਣੀ ਸਟਾਰਟ ਕਰ ਲਈ ਸੀਗੀ, ਠੀਕ ਹੈ। ਮੈਂ ਆਨਲਾਈਨ ਸਟੱਡੀ ਕਰਦਾ, ਸੈਲਫ ਸਟੱਡੀ ਕੀਤੀ।
ਕਰੋਨਾ ਤੋਂ ਬਾਅਦ?
ਹਾਂ, ਕਰੋਨਾ ਤੋਂ ਬਾਅਦ ਮੈਂ ਸੈਲਫ ਮੇਨ ਉਦੋਂ ਚੇਂਜ ਆਇਆ ਜੀ, ਮੈਂ ਸੈਲਫ ਸਟੱਡੀ ਕਰਨ ਲੱਗ ਪਿਆ ਜੀ।
ਮੇਨ ਉਦੋਂ ਚੇਂਜ ਆਇਆ।
ਮੇਰੇ ਕੋਲ ਸੀਗੀ ਇੱਕ ਪਾਕਟ ਡਾਇਰੀ, ਜਿਹਦੇ ਵਿੱਚ ਨਾ ਮੈਂ ਆਪਣੇ ਸਾਈਜ਼ ਵਗੈਰਾ ਲਿਖੇ ਦੇ, ਕੰਮ ਤੇ ਜਾਈਦਾ ਸਾਈਜ਼ ਲਿਖਦੇ ਆ, ਮੈਂ ਉੱਤੇ ਫਿਰ ਲਿਖਣਾ ਸ਼ੁਰੂ ਕਰਤਾ, ਨੋਟਸ ਬਣਾਉਣੇ ਸ਼ੁਰੂ ਕਰਦੇ ਸੀ ਕਿ ਫਿਰ ਮੈਂ ਇੱਕ 10 ਰੁਪਏ ਦੀ ਨੋਟਬੁੱਕ, 20 ਰੁਪਏ ਦੀ, 50 ਰੁਪਏ ਦੀ, ਮੇਰੀਆਂ ਨੋਟਬੁੱਕ ਭਰਨ ਲੱਗ ਪਈਆਂ ਜੀ।
ਨੋਟਸ ਬਣਾਉਣੇ ਸ਼ੁਰੂ
ਭਰਦਾ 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 ਮਤਲਬ ਐਜੂਕੇਸ਼ਨ ਵਧਣ ਲੱਗ ਪਈ। ਫਿਰ ਮੈਨੂੰ ਵੀ ਲੱਗਾ ਮੇਰਾ GK ਅੱਛਾ ਹੋ ਰਿਹਾ, ਐਜੂਕੇਸ਼ਨ ਅੱਛੀ ਹੋ ਰਹੀ ਹੈ, ਟਰਾਈ ਕਰੀਏ ਕਿ KBC ਨੂੰ ਹੁਣ ਛੱਡੀਏ ਨਾ, ਇਹ ਸੁਪਨਾ ਇੱਕ ਵਾਰ ਪੂਰਾ ਕਰਕੇ ਹੀ ਹਟਣਾ ਹੈ। ਤੇ ਕਹਿ ਲਓ ਮਹਾਰਾਜ ਨੇ ਫਲ ਲਾਏ ਆ ਜੀ, ਬਹੁਤ ਸੋਹਣਾ ਹੋ ਗਿਆ ਜੀ।
ਕਿਉਂਕਿ ਜਿੱਦਾਂ ਤੁਸੀਂ ਜ਼ਿਕਰ ਕਰਦੇ ਪਏ ਹੋ ਕਿ ਪਹਿਲਾਂ ਗਰਾਊਂਡ ਟੈਸਟ ਦੇ ਵੀ ਆਏ, ਮਤਲਬ ਕਿ ਮੰਜ਼ਿਲ ਦੇ ਬਹੁਤ ਕੋਲ ਪਹੁੰਚਦੇ ਸੀ, ਫਿਰ ਪਿੱਛੇ ਰਹਿ ਜਾਂਦੇ ਸੀ।
ਬਿਲਕੁਲ ਕੋਲ ਪਹੁੰਚ ਕੇ ਨਾ ਜੀ, ਕਹਿੰਦੇ ਜੀ ਇੱਕ ਆਖਰੀ ਕਦਮ ਜਿਹੜਾ ਨਾ ਉਹ ਰਹਿ ਜਾਂਦਾ ਸੀਗਾ ਜੀ, ਵਾਪਸੀ ਹੋ ਜਾਂਦੀ ਸੀਗੀ ਉੱਥੋਂ। ਬਸ ਉਹ ਜਿਹੜਾ ਆਖਰੀ ਸਟੈਪ ਹੈ ਉਹ ਚੜ੍ਹ ਨਹੀਂ ਹੁੰਦਾ ਵੀ ਸੀ।
ਮੋਸਟ ਆਫ ਦੀ ਜੇ ਅਸੀਂ ਯੰਗਸਟਰ ਦੀ ਗੱਲ ਕਰੀਏ, ਮੈਂ ਆਪਣੇ ਆਪ ਨੂੰ ਵੀ ਵਿੱਚ ਲੈਂਦਾ, ਬਹੁਤ ਸਾਰੀਆਂ ਚੀਜ਼ਾਂ ਸੀ ਐਂਟਰਟੇਨਮੈਂਟ ਤੇ ਇੱਕ ਇਨਫੋਟੇਨਮੈਂਟ ਸ਼ਬਦ ਆਉਂਦਾ, ਮੈਨੂੰ ਲੱਗਦਾ ਤੁਸੀਂ ਉਹਦਾ ਬਖੂਬੀ ਇਸਤੇਮਾਲ ਕੀਤਾ। ਇਹਦੀ ਜਰਨੀ ਕਿੱਦਾਂ ਰਹੀ?
ਬਿਲਕੁਲ ਸਰ। ਸਰ, ਮੇਰੀ ਜਿੰਨੀ ਵੀ ਸਟੱਡੀ ਹੈ ਉਹ ਸਾਰੀ YouTube, mobile ਤੋਂ ਹੋਈ ਹੈ, ਠੀਕ ਹੈ। ਤੁਸੀਂ ਮੋਬਾਈਲ ਦੇਖ ਰਹੇ ਹੋ ਨਾ, ਤੁਹਾਡੇ ਉੱਤੇ ਡਿਪੈਂਡ ਕਰਦਾ ਕਿ ਤੁਸੀਂ ਕੀ ਦੇਖਣਾ।
ਬਿਲਕੁਲ ਠੀਕ।
ਠੀਕ ਹੈ, ਤੁਸੀਂ ਉਹ ਤੋਂ ਗਿਆਨ ਵੀ ਲੈ ਸਕਦੇ ਹੋ, ਠੀਕ ਹੈ ਸਰ। ਇੰਨੇ ਅੱਛੇ ਅੱਛੇ ਟੀਚਰ ਪੜ੍ਹਾ ਰਹੇ ਨਾ ਬਿਨਾਂ ਪੈਸੇ ਤੋਂ, ਖਾਨ ਸਰ, ਵਿਕਾਸ ਦਿਵਿਆਕੀਰਤੀ ਸਰ, ਆਪਣੇ ਕੁਮਾਰ ਗੌਰਵ ਸਰ, ਠੀਕ ਹੈ, ਬਹੁਤ ਹੀ ਲਾਇਕ ਟੀਚਰ ਤੁਹਾਨੂੰ ਉੱਥੇ ਪੜ੍ਹਾ ਰਹੇ ਆ ਬਿਨਾਂ ਪੈਸੇ ਤੋਂ, ਅਗਰ ਤੁਸੀਂ ਐਜੂਕੇਸ਼ਨ ਲੈਣੀ ਚਾਹੋ। ਮੈਂ ਉਹਨਾਂ ਤੋਂ ਐਜੂਕੇਸ਼ਨ ਲਈ ਹੈ।
ਤੁਹਾਡਾ ਫੋਕਸ ਕਲੀਅਰ ਸੀ।
ਮੇਰਾ ਫੋਕਸ ਸੀ, ਮੈਂ ਇੱਕ ਏਮ ਸੈੱਟ ਕੀਤਾ ਸੀ ਕਿ KBC sir ਮੇਰਾ ਡੇਲੀ ਸੀ, ਮੈਂ ਬਿਨਾਂ ਨਾਗਾ ਰੂਟੀਨ ਕਦੇ ਨਹੀਂ ਟੁੱਟਣ ਦਿੱਤੀ। ਪੜ੍ਹਨਾ ਹੀ ਹੈ, ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜ ਕੇ ਮੇਰੇ ਕੋਲ 1.5-2 ਘੰਟੇ ਹੁੰਦੇ ਸੀ, ਪੜ੍ਹ ਕੇ ਹੀ ਕੰਮ ਤੇ ਜਾਣਾ।
ਸਵੇਰ ਸ਼ਾਮ ਦਾ ਆਪਣਾ ਸ਼ਡਿਊਲ ਆਪ
ਸ਼ਡਿਊਲ ਸੀ ਬਿਲਕੁਲ, ਸ਼ਾਮ ਨੂੰ ਆਣ ਕੇ ਉਹਦੀ ਰਿਵੀਜ਼ਨ ਕਰਨੀ ਹੈ, ਫਿਰ ਕੋਈ ਨਾ ਕੋਈ ਇੱਕ ਜਿੱਦਾਂ ਹਮਾਰੇ ਫੇਮਸ ਪਰਸਨੈਲਿਟੀ ਹੈ ਬਾਬਾ ਸਾਹਿਬ ਅੰਬੇਡਕਰ, APJ Abdul Kalam, ਜੋ ਵੀ ਆਪਣੇ ਪਰਸਨੈਲਿਟੀ ਹੈ, ਜੋ ਆਪਣੇ ਹੋਏ ਆ ਮਹਾਨ ਸ਼ਖਸੀਅਤਾਂ, ਉਹਨਾਂ ਦੀ ਬਾਇਓਗ੍ਰਾਫੀ ਪੜ੍ਹਨੀ, ਸਾਰਾ ਕੁਝ ਪੜ੍ਹਿਆ ਜੀ। KBC ਤੁਹਾਨੂੰ ਹਰ ਜਗ੍ਹਾ ਤੇ ਪਰਖਦਾ ਹੈ।
ਕਿਉਂਕਿ ਤੁਹਾਨੂੰ ਓਵਰਆਲ 360 ਡਿਗਰੀ ਤੇ ਉੱਤੇ ਜਿਹੜਾ ਕਿ ਤੁਹਾਨੂੰ ਆਪਣੀ ਤਿਆਰੀ ਕਰਕੇ
ਤਿਆਰੀ ਕਰਨੀ ਹੈ ਸਰ, ਕੁਝ ਨਹੀਂ ਪਤਾ ਤੁਹਾਨੂੰ ਕਿੱਥੋਂ ਸਵਾਲ ਆ ਸਕਦਾ ਹੈ।
ਹੁਣ ਸ਼ੁਰੂਆਤ ਹੁੰਦੀ ਹੈ ਜਦੋਂ ਤਿਆਰੀ ਕਰ ਲਈ ਤੁਸੀਂ, ਟੈਸਟ ਕਲੀਅਰ ਹੋ ਗਏ, ਦਾ ਅਮਿਤਾਭ ਬੱਚਨ ਉਹਦੇ ਸਾਹਮਣੇ ਬੈਠਣਾ, ਉਹ ਮੂਮੈਂਟ ਕਿੱਦਾਂ ਦਾ ਸੀਗਾ ਜਦੋਂ ਹੌਟ ਸੀਟ ਤੇ ਪਹਿਲੀ ਵਾਰੀ ਬੈਠੇ? ਇੱਕ ਉਹਨਾਂ ਦਾ ਔਰਾ ਹੀ ਆਪਣੇ ਆਪ 'ਚ ਬਹੁਤ ਹੈ, ਕਿਉਂਕਿ ਤੁਸੀਂ ਉਹਨੂੰ ਵੀ ਕਿਤੇ ਨਾ ਕਿਤੇ ਅਡਾਪਟ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਹੋਈ, ਕਿਉਂਕਿ KBC ਨੂੰ ਲੰਮੇ ਸਮੇਂ ਤੋਂ ਤੁਸੀਂ ਦੇਖਦੇ ਹੋ। ਪਹਿਲਾ ਪਲ ਜਦੋਂ ਸਿਲੈਕਸ਼ਨ ਤੁਹਾਡੀ ਹੋਈ, ਤੁਸੀਂ ਇਸ ਹੌਟ ਸੀਟ ਤੇ ਬੈਠੇ, ਉਹ ਸਥਿਤੀ ਕਿੱਦਾਂ ਦੀ ਸੀ?
ਸਰ, ਬੈਠਣ ਤੋਂ ਪਹਿਲਾਂ ਦੀ ਮੈਂ ਆਪਾਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਸਟਾਰਟਿੰਗ ਦੇ ਵਿੱਚ ਜਦੋਂ ਨਾ FF clear ਨਹੀਂ ਹੋ ਰਿਹਾ ਸੀਗਾ ਸਾਡਾ, ਤੇ ਬੱਚਨ ਸਰ ਜਿਹੜੇ ਆ ਨਾ, ਉਧਰੋਂ ਫਸਟ ਟਾਈਮ ਜਦੋਂ ਉਹਨਾਂ ਦੀ ਐਂਟਰੀ ਹੁੰਦੀ ਹੈ ਨਾ, ਤੇ ਜਿੰਨੀ ਆਡੀਅੰਸ, ਜਿੰਨੇ ਉੱਥੇ ਵੀ ਪ੍ਰਤੀਯੋਗੀ ਸੀਗੇ, ਉਹ ਜਦੋਂ ਖੜੇ ਹੋਏ ਸਰ, ਸਾਡੇ ਲੂੰ ਕੰਡੇ ਖੜੇ ਹੋ ਗਏ। ਜਦੋਂ ਬੱਚਨ ਸਰ ਐਂਟਰੀ, ਜਦੋਂ ਫਸਟ ਟਾਈਮ ਉਹਨਾਂ ਨੂੰ ਦੇਖਿਆ, ਯਕੀਨ ਨਹੀਂ ਹੋ ਰਿਹਾ ਕਿ ਅਮਿਤਾਭ ਬੱਚਨ, ਸਾਡੇ ਬਚਪਨ ਦਾ ਹੀਰੋ, ਜਿਨ੍ਹਾਂ ਨੂੰ ਅਸੀਂ ਟੀਵੀ ਤੇ ਦੇਖਦੇ ਆ ਰਹੇ, ਉਹ ਅੱਜ ਸਾਡੀ ਅੱਖਾਂ ਦੇ ਸਾਹਮਣੇ ਹੈ। ਤੇ ਜਦੋਂ ਮੇਰਾ ਸਿਲੈਕਸ਼ਨ ਹੁੰਦਾ, ਪਹਿਲਾਂ ਤਾਂ ਸਰ ਮੇਰੇ ਰੋਣਾ ਨਹੀਂ ਬੰਦ ਹੋਇਆ, ਕਿਉਂਕਿ ਬਹੁਤ ਪ੍ਰੈਸ਼ਰ ਸੀ ਸਰ ਕਲੀਅਰ ਕਰਨ ਦਾ। ਬਹੁਤ ਪ੍ਰੈਸ਼ਰ ਹੁੰਦਾ ਸਰ। ਸਭ ਤੋਂ ਵੱਡੀ ਚੀਜ਼ ਹੈ, ਜਿਹੜਾ ਤੁਸੀਂ FFF clear ਕਰਨਾ ਹੈ ਨਾ, ਉਹ ਤੁਹਾਨੂੰ ਟਾਈਮ ਬੀਟ ਕਰਨਾ ਪੈਣਾ ਹੈ। ਮੇਰੇ ਤੋਂ ਜ਼ਿਆਦਾ ਪੜ੍ਹੇ ਲਿਖੇ ਲੋਕ ਉੱਥੇ ਪਹੁੰਚੇ ਹੋਏ ਸੀ। ਇੱਕ ਆਯੂਸ਼ੀ ਮੈਮ ਸੀਗੇ ਜੋ SDM ਸੀਗੇ, ਹੋਰ ਵੀ ਬਹੁਤ ਪੜ੍ਹੇ ਲਿਖੇ ਲੋਕ ਸੀ। ਉਹਨਾਂ ਦੇ ਵਿੱਚ ਸਭ ਤੋਂ ਘੱਟ ਕਹਿ ਲਓ ਵੀ ਕੁਆਲੀਫਿਕੇਸ਼ਨ ਵਾਲਾ ਮੈਂ ਸੀ, ਠੀਕ ਹੈ। ਤੇ ਇੱਕ ਡਰ ਵੀ ਸੀ ਜੇ ਨਹੀਂ ਸਿਲੈਕਟ ਹੁੰਦਾ ਤੇ ਬਹੁਤ ਘਰ ਜਾ ਕੇ ਫਿਰ
ਫਰਕ ਪੈਂਦਾ ਕਿ ਜਿੱਦਾਂ ਦੇ ਅਸੀਂ ਪਰਿਵਾਰਾਂ ਚੋਂ ਆਉਂਦੇ ਆ ਜਾਂ ਜਿੱਦਾਂ ਅਸੀਂ ਚਲੋ ਰਹਿੰਦੇ ਆ, ਕੋਈ ਆਪਾਂ ਮਾੜੇ ਨਹੀਂ ਹੈਗੇ, ਪਰਮਾਤਮਾ ਦੀ ਬਹੁਤ ਮਿਹਰ ਹੈ, ਪਰ ਕਿਤੇ ਨਾ ਕਿਤੇ ਉਹ ਦਿਮਾਗ ਤੇ ਪ੍ਰੈਸ਼ਰ ਰਹਿੰਦਾ ਹੈ।
ਜੀ ਬਿਲਕੁਲ।
ਮਹਿਸੂਸ ਕੀਤਾ ਇਸ ਚੀਜ਼ ਨੂੰ?
ਮਹਿਸੂਸ ਸੀ ਜੀ, ਪ੍ਰੈਸ਼ਰ ਸੀ ਬਿਲਕੁਲ ਕਿ ਇੰਨੇ ਜ਼ਿਆਦਾ ਐਜੂਕੇਟਡ ਲੋਕ ਹੈ, ਪਤਾ ਨਹੀਂ ਮੇਰਾ ਸਿਲੈਕਸ਼ਨ ਹੋਣਾ ਕਿ ਨਹੀਂ ਹੋਣਾ, ਕੀ ਹੋਏਗਾ ਕਿੱਦਾਂ। ਪਰ ਜਦੋਂ ਸਰ ਸਿਲੈਕਸ਼ਨ ਹੋਇਆ ਨਾ, ਉਹ ਖੁਸ਼ੀ ਦੀ ਘੜੀ ਅੱਜ ਤੱਕ ਨਹੀਂ ਭੁੱਲਦੀ। ਜਦੋਂ ਅੱਖਾਂ ਦੇ ਵਿੱਚੋਂ ਪਾਣੀ ਆ ਰਿਹਾ ਸੀ ਤੇ ਬੱਚਨ ਸਰ ਨੇ ਆਣ ਕੇ ਹੌਸਲਾ ਅਫਜ਼ਾਈ ਕੀਤੀ ਤੇ ਸਰ ਨੇ ਜੋ ਗੱਲਾਂ ਕਹੀਆਂ, ਉਹ ਔਨ ਏਅਰ ਵੀ ਹੋਈਆਂ ਆ ਕਿ ਜਦੋਂ ਤੁਹਾਡੇ ਵਰਗੇ ਮੁੰਡੇ ਉੱਠ ਕੇ ਆਉਂਦੇ ਆ ਨਾ, ਤੇ ਮੈਨੂੰ ਬੜਾ ਮਾਣ ਹੁੰਦਾ ਆ ਕਿ ਯਾਰ ਤੁਸੀਂ ਕਿੱਥੋਂ ਗਰਾਊਂਡ ਲੈਵਲ ਤੋਂ ਉੱਠ ਕੇ ਆਏ ਹੋ।
ਹੋਰਾਂ ਵਾਸਤੇ ਤਾਂ ਮਿਸਾਲ ਬਣਦੇ ਹੀ ਹੋ ਛਿੰਦਰਪਾਲ।
ਸਰ
ਇਹ ਤਾਂ ਹੈ ਕਿ ਨਹੀਂ? ਕਿਉਂਕਿ ਤੁਸੀਂ ਇਸ ਚੀਜ਼ ਨੂੰ ਮਹਿਸੂਸ ਕਰਦੇ ਹੋ, ਮਹਾਰਾਜ ਦਾ ਬੜਾ ਸ਼ੁਕਰ ਹੈ, ਮਿਹਨਤ ਹੈ ਤੁਹਾਡੀ।
ਚਲੋ ਜੀ। ਮਹਾਰਾਜ ਦਾ ਹੱਥ ਹੈ ਜੀ, ਮੈਂ ਉਹਨਾਂ ਦਾ ਸ਼ੁਕਰ ਹੈ ਜੀ, ਮਿਹਨਤ ਮੇਰੀ ਸੀ ਕਿ ਨਾ ਰਹਿਮਤ ਉਹਨਾਂ ਦੀ ਹੈ, ਠੀਕ ਹੈ ਜੀ, ਰਹਿਮਤ ਉਹਨਾਂ ਦੀ ਹੋਈ ਹੈ, ਠੀਕ ਹੈ। ਏਡੀ ਵੱਡੀ ਸਟੇਜ ਦੇ ਉੱਤੇ ਪਹੁੰਚਣਾ ਸਰ ਬਹੁਤ ਵੱਡੀ ਗੱਲ ਹੈ, ਬੱਚਨ ਸਰ ਨੂੰ ਮਿਲਣਾ ਬਹੁਤ ਵੱਡੀ ਗੱਲ ਹੈ।
ਤੇ ਬਾਕੀ ਜਿਹੜੇ ਉਹਨਾਂ ਦੇ ਨਾਲ ਤੁਸੀਂ ਆਪਣੀ ਕਹਾਣੀ ਵੀ ਉਹਨਾਂ ਨੂੰ ਦੱਸੀ, ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਕਹਾਣੀ ਅੱਗੇ ਆਣੀ ਚਾਹੀਦੀ ਹੈ? ਕਿਉਂਕਿ ਫਿਰ ਗੱਲ ਅਸੀਂ ਉਹ ਕਰਦੇ ਪਏ ਕਿ ਅੱਜ ਦੀ ਜਿਹੜੀ ਸਥਿਤੀ ਹੈ, ਜੋ ਅਸੀਂ ਗੱਲਬਾਤ ਕਰਦੇ ਪਏ ਹਾਂ, ਠੀਕ ਹੈ, ਤੁਹਾਡੀ ਮਿਹਨਤ ਹੈ, ਤੁਸੀਂ ਜਿੱਤੇ ਆਏ ਹੋ, ਪਰ ਕਿਤੇ ਨਾ ਕਿਤੇ ਇਹ ਇੱਕ ਮੋਟੀਵੇਸ਼ਨਲ ਵੀ ਤੇ ਇਨਸਪੀਰੇਸ਼ਨ ਵੀ ਹੈ ਬਹੁਤ ਸਾਰੇ ਲੋਕਾਂ ਵਾਸਤੇ।
ਬਿਲਕੁਲ ਬਿਲਕੁਲ ਸਰ, ਜੋ ਵੀ ਆਪਣੀ ਜ਼ਿੰਦਗੀ ਤੋਂ ਹਤਾਸ਼ ਨੇ ਜਾਂ ਨਿਰਾਸ਼, ਕੁਛ ਨਹੀਂ ਹੋ ਸਕਦਾ, ਸੁਪਨੇ ਟੁੱਟ ਗਏ ਨੇ ਜਾਂ ਸੁਪਨੇ ਪੂਰੇ ਨਹੀਂ ਹੋ ਰਹੇ, ਨਹੀਂ, ਸੁਪਨੇ ਪੂਰੇ ਹੁੰਦੇ ਆ ਸਰ। ਸਿਰਫ ਪਰਮਾਤਮਾ ਤੁਹਾਨੂੰ ਪਰਖਦਾ ਹੈ, ਤੁਸੀਂ ਕਿੱਥੇ ਤੱਕ ਜਾ ਸਕਦੇ, ਤੁਹਾਡੀ ਲਿਮਟ ਕੀ ਹੈ, ਕਿੱਥੇ ਤੱਕ ਤੁਹਾਡੀ ਲਿਮਟ ਹੈ, ਉਹ ਤੁਹਾਡੀ ਲਿਮਟ ਨੂੰ ਪਰਖਦੇ ਆ। ਜਦੋਂ ਤੁਹਾਡੀ ਲਿਮਟ ਪਰਖ ਲੈਂਦੇ ਆ, ਫਿਰ ਉਹ ਆਪੇ ਹੀ ਫਲ ਲਾਉਂਦੇ ਆ ਜੀ।
5 ਸਾਲਾਂ ਦੇ ਵਿੱਚ ਛਿੰਦਰਪਾਲ ਦੇ ਨਾਲ ਇਦਾਂ ਦਾ ਕੋਈ ਵਕਤ ਆਇਆ ਜਦੋਂ ਛਿੰਦਰਪਾਲ ਟੁੱਟਣ ਦੇ ਕਿਨਾਰੇ ਪਹੁੰਚ ਗਿਆ, ਪਰਿਵਾਰ ਨੇ ਸਾਥ ਦਿੱਤਾ? ਤੁਹਾਡੀਆਂ ਗੱਲਾਂ 'ਚੋਂ ਤੇ ਤੁਸੀਂ ਪਹਿਲਾਂ ਜ਼ਿਕਰ ਕੀਤਾ, ਉਹ ਕਿਹੜਾ ਪਲ ਸੀਗਾ ਜਦੋਂ ਛਿੰਦਰਪਾਲ ਟੁੱਟਣ ਦੇ ਕਿਨਾਰੇ ਪਹੁੰਚ ਗਿਆ, ਛੱਡ ਯਾਰ ਹੁਣ ਨਹੀਂ ਹੋਣਾ ਰਹਿਣਾ?
ਬਹੁਤ ਬਹੁਤ ਕੁਛ ਹੁੰਦਾ ਸੀਗਾ ਸਰ, ਕਿਉਂਕਿ ਫਾਈਨੈਂਸ਼ੀਅਲੀ ਕਈ ਵਾਰ ਨਾ ਕੰਡੀਸ਼ਨ ਇੱਦਾਂ ਦੀ ਹੁੰਦੀ, ਜਦੋਂ ਕੰਮ ਨਹੀਂ ਹੁੰਦਾ ਸੀਗਾ ਨਾ ਸਰ, ਤੇ ਫਿਰ ਹੁੰਦਾ ਸੀਗਾ, ਫਿਰ ਕਈ ਵਾਰ ਕਹਿ ਲਓ ਵੀ ਹੈ ਨਾ, ਪ੍ਰੈਸ਼ਰ ਹੁੰਦਾ ਸੀਗਾ ਵੀ ਤੁਸੀਂ ਬਾਹਰਲਾ ਬਣਾ ਲਓ। ਤੁਹਾਨੂੰ ਪਤਾ ਪੰਜਾਬ ਦੇ ਵਿੱਚੋਂ ਹਰ ਕੋਈ ਘਰ ਦੇ ਵਿੱਚੋਂ ਕੋਈ ਨਾ ਕੋਈ ਬੰਦਾ ਬਾਹਰ ਬੈਠਾ ਹੈ ਜੀ। ਫਿਰ ਮੇਰੇ ਤੇ ਵੀ ਪ੍ਰੈਸ਼ਰ ਹੁੰਦਾ ਸੀਗਾ, ਕਿਉਂਕਿ ਮੇਰੇ ਵੱਡੇ ਭਾਜੀ ਦੀ ਵੀ ਤਬੀਅਤ ਹਲੇ ਥੋੜ੍ਹੀ ਜਿਹੀ ਨਾਸਾਜ਼ ਹੈ, ਤੇ ਪ੍ਰੈਸ਼ਰ ਹੁੰਦਾ ਸੀਗਾ ਵੀ ਯਾਰ ਤੁਸੀਂ ਬਾਹਰ ਚੱਲ ਜਾਓ ਨਾ, ਵੀ ਕੀ ਇਹਦੇ ਵਿੱਚੋਂ ਪਤਾ ਨਹੀਂ ਲੱਗਣਾ ਕਿ ਨਹੀਂ ਲੱਗਣੇ ਚਾਂਸ। ਪਰ ਮਨ ਦੇ ਵਿੱਚ ਸੀ ਨਹੀਂ ਹੋਏਗਾ। ਜੇ ਇਹ ਮੈਂ ਸਰ ਸੋਚਿਆ ਸੀ ਅਗਰ ਹੋ ਗਿਆ, ਜੋ ਮੈਂ ਉੱਥੇ 15 ਸਾਲਾਂ ਦੇ ਵਿੱਚ ਜਾਂ 20 ਸਾਲ ਚ ਕਮਾਉਣਾ ਨਾ, KBC ਚੋਂ ਮੈਂ ਇੰਨਾ ਲੈ ਆਉਣਾ ਹੈ 2 ਘੰਟਿਆਂ ਦੇ ਵਿੱਚ, ਉਹ ਪੋਸੀਬਲ ਹੋ ਗਿਆ ਸਰ। ਇਹ
ਪਲੈਨਡ, ਕੈਲਕੂਲੇਟਿਡ, ਪੂਰੇ ਹੋ ਕੇ ਗਏ ਸੀਗੇ ਯਾਨੀ।
ਬਿਲਕੁਲ ਸੋਚ ਕੇ ਗਿਆ ਸੀਗਾ। ਮੈਂ ਆਪਣੀ ਵਾਈਫ ਤੋਂ 2 ਸਾਲ ਮੰਗੇ ਸੀ ਕਿ ਮੈਨੂੰ 2 ਸਾਲ ਦਿਓ। ਵਾਈਫ ਨੇ ਵੀ ਕਿਹਾ ਸੀ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਖੜ੍ਹੀ ਹਾਂ, ਤੁਸੀਂ ਕੋਸ਼ਿਸ਼ ਕਰੋ। ਉਹਨਾਂ ਨੂੰ ਪਤਾ ਸੀ ਮੈਂ ਮਿਹਨਤ ਬਹੁਤ ਕਰ ਰਿਹਾ ਹਾਂ, ਕਿਤੇ ਨਾ ਕਿਤੇ ਮਿਹਨਤ ਦਾ ਫਲ ਮਿਲੂਗਾ।
ਉਹਦੇ ਵਾਸਤੇ ਸਮਾਂ ਨਹੀਂ ਉਲੀਕਿਆ ਜਾਂਦਾ।
ਨਹੀਂ, ਬਿਲਕੁਲ, ਬਿਲਕੁਲ, ਸਫਲਤਾ ਮਿਲਣੀ ਹੈ, ਪਰ ਸਰ ਇਹ ਹੈ ਕਿ ਤੁਸੀਂ ਕਿੱਥੇ ਤੱਕ ਸਫ਼ਰ ਕਰ ਸਕਦੇ ਹੋ, ਠੀਕ ਹੈ ਜੀ, ਮਿਹਨਤ ਲਈ ਕਿੱਥੇ ਤੱਕ ਭੱਜ ਸਕਦੇ ਹੋ। ਅਜ਼ਮਾਉਣਾ ਬਹੁਤ ਹੈ ਜ਼ਿੰਦਗੀ ਨੇ ਤੁਹਾਨੂੰ, ਠੋਕਰਾਂ ਵੀ ਦੇਣੀਆਂ ਹੈ, ਡਿੱਗੂਗੇ ਵੀ, ਡਿੱਗ ਕੇ ਉੱਠਣਾ ਪੈਣਾ ਹੈ, ਉੱਠ ਕੇ ਫਿਰ ਅੱਗੇ ਆਪਣੇ ਮੰਜ਼ਿਲ ਵੱਲ ਵਧਣਾ ਪੈਣਾ ਹੈ। ਮੰਜ਼ਿਲ ਵੱਲ ਵਧੇ ਤੇ ਸਰ ਮੰਜ਼ਿਲ ਮਿਲ ਗਈ। 50 ਲੱਖ ਬਹੁਤ ਮੈਟਰ ਕਰਦਾ ਹੈ। ਮੈਂ ਸਰ ਹੁਣਾਂ ਨੂੰ ਵੀ ਕਿਹਾ ਵੀ ਜਿਹੜਾ ਪਹਿਲਾ ਚੈੱਕ ਹੈ ਨਾ 5 ਲੱਖ ਦਾ, ਮੇਰੀ ਜ਼ਿੰਦਗੀ ਦਾ ਪਹਿਲਾ ਚੈੱਕ ਹੈ। ਤੇ ਸਰ ਹੁਣ ਵੀ ਹਾਂ, ਬੱਚਨ ਸਰ ਨੇ ਵੀ ਕਿਹਾ ਬੜੇ ਖੁਸ਼ਕਿਸਮਤ ਹੋ ਤੁਸੀਂ, ਜਿਹਦਾ ਐਡਾ ਵੱਡਾ ਚੈੱਕ ਪਹਿਲਾਂ ਮੈਂ 5 ਲੱਖ ਮਿਲਿਆ ਹੈ।
ਸਭ ਤੋਂ ਵੱਡੀ ਅਮਾਉਂਟ ਜਿਹੜੀ ਹੈ।
ਜੀ, ਅੱਛੇ ਸੀ ਜੀ, ਜ਼ਿੰਦਗੀ ਦਾ ਸਫ਼ਰ ਬਹੁਤ ਅੱਛਾ ਹੈ ਮੇਰੇ ਲਈ, ਬਹੁਤ ਅਮਾਉਂਟ ਮੈਟਰ ਕਰਦੀ ਹੈ ਸਰ। ਇਹਦੇ ਨਾਲ ਮੇਰੇ ਬੱਚਿਆਂ ਦੀ ਐਜੂਕੇਸ਼ਨ ਅੱਛੀ ਹੋ ਜਾਏਗੀ। ਠੀਕ ਹੈ।
ਸਿਕਿਉਰ ਹੈ?
ਸਿਕਿਉਰ ਹੈ ਸਰ। ਐਕਚੁਅਲੀ ਮੈਂ ਇੰਗਲਿਸ਼ ਮੀਡੀਅਮ ਦੇ ਵਿੱਚ ਆਪਣੇ ਬੱਚਿਆਂ ਨੂੰ ਲਾਇਆ ਸੀ। ਮੇਰੀ ਸ਼ੁਰੂ ਤੋਂ ਕੋਸ਼ਿਸ਼ ਸੀ ਕਿ ਮੇਰੇ ਬੱਚੇ ਐਜੂਕੇਸ਼ਨ ਅੱਛੀ ਹਾਸਿਲ ਕਰਨ। ਫੀਸ ਦੇ ਵਿੱਚ ਬਹੁਤ ਦਿੱਕਤ ਆਉਂਦੀ ਸੀ। ਮੇਰਾ ਸਕੂਲ ਦੇ ਵਿੱਚ ਹੀ ਉਧਾਰ ਚੱਲਦਾ ਸੀਗਾ। ਸਕੂਲ ਬਹੁਤ ਅੱਛਾ ਹੈ, ਮੈਨੂੰ ਕਦੀ ਫੋਰਸ
ਛਿੰਦਰਪਾਲ ਨੇ ਹਰੇਕ ਉਸ ਰਾਹ ਤੋਂ ਨਿਕਲਿਆ ਹੋਇਆ ਹੈ ਜੋ ਆਮ ਅਸੀਂ ਗੱਲਾਂ ਸੁਣਦੇ ਹਾਂ, ਜੋ ਇੱਕ ਆਮ ਇੱਕ ਦਿਹਾੜੀਦਾਰ ਪਰਿਵਾਰ ਜਾਂ ਹੋਵੇ।
ਬਿਲਕੁਲ, ਬਿਲਕੁਲ, ਹਰ ਮਿਡਲ ਕਲਾਸ ਦੀ ਇਹੀ ਹੈ ਜੀ, ਫੀਸ ਦੀ ਰਹਿ ਗਈ, ਬੱਚਿਆਂ ਦੀ ਪੜ੍ਹਾਈ ਦੀ ਟੈਨਸ਼ਨ ਹੈ, ਉਹ ਚੀਜ਼ਾਂ ਮੇਰੇ ਨਾਲ ਵੀ ਸੀ ਜੀ। ਤੇ ਮੈਂ ਆਪਣੀ ਵੀ ਪੜ੍ਹਾਈ ਕਰਦਾ ਸੀਗਾ, ਠੀਕ ਹੈ ਜੀ। ਪਰ ਹੁਣ ਅੱਛਾ ਹੈ ਜੀ, ਜੋ KBC ਨੇ ਮੈਨੂੰ ਇੰਨਾ ਜ਼ਿਆਦਾ ਕਹਿ ਲਓ ਵੀ ਹੈ ਨਾ ਸੈਲੀਬ੍ਰਿਟੀ ਬਣਾ ਤਾ ਜੀ ਸਰ। ਮੈਂ ਅੱਜ ਬੱਚਿਆਂ ਦੇ ਸਕੂਲੇ ਜਾ ਕੇ ਆਇਆ ਨਾ, ਇੱਕ ਸੈਲੀਬ੍ਰਿਟੀ ਵਾਲੀ ਫੀਲਿੰਗ ਹੁੰਦੀ ਸੀ। ਉਹਨਾਂ ਨੇ ਮੇਰਾ ਇੰਨਾ ਮਾਣ ਸਤਿਕਾਰ ਕੀਤਾ ਹੈ।
ਸਾਡੇ ਵਾਸਤੇ ਬਹੁਤ ਪ੍ਰਾਊਡ ਦੀ ਗੱਲ ਹੈ, ਤੁਸੀਂ ਜਲੰਧਰ ਸ਼ਹਿਰ ਦਾ ਨਾਂ ਰੋਸ਼ਨ ਕੀਤਾ।
ਬਿਲਕੁਲ, ਬਿਲਕੁਲ ਜੀ।
ਅੱਛਾ, ਹੁਣ ਅਗਲੇ ਫਿਊਚਰ ਪਲਾਨਸ ਕੀ ਨੇ? ਹੈਂਡਸਮ ਅਮਾਉਂਟ ਹੈ, ਸਾਰੀਆਂ ਅੱਛੀਆਂ ਹੈ, ਲਾਜ਼ਮੀ ਤੌਰ ਤੇ ਤੁਹਾਡੇ ਪਰਸਨਲ ਜਿਹੜੇ ਰੁਝੇਵੇਂ ਹੋਣਗੇ, ਪਰ ਫਿਰ ਵੀ ਇੱਕ ਛਿੰਦਰਪਾਲ ਨੇ ਇੱਕ ਸੁਪਨਾ ਵੀ ਸੋਚਿਆ ਹੋਏਗਾ, ਕਿਉਂਕਿ ਛਿੰਦਰਪਾਲ ਬਹੁਤ ਪਲੈਨਡ ਹੈ, ਬਹੁਤ ਕੈਲਕੂਲੇਟਿਡ ਹੈ ਕਿ ਕਿਸ ਤਰੀਕੇ ਦੇ ਨਾਲ ਹੁਣ ਅੱਗੇ ਸਫ਼ਰ ਰਹਿਣ ਵਾਲਾ। ਤੇ ਸਭ ਤੋਂ ਜ਼ਰੂਰੀ ਇੱਕ ਤੁਸੀਂ ਗੱਲ ਆਖੀ ਸੀ ਕਿ ਜਿਹੜਾ ਗਿਆਨ ਹੈ ਕਦੀ ਇਹ ਵਿਅਰਥ ਨਹੀਂ ਜਾਂਦਾ। ਕੀ ਛਿੰਦਰਪਾਲ ਹੁਣ ਆਪਣੇ ਗਿਆਨ 'ਚ ਵੀ ਵਾਧਾ ਅੱਗੇ ਕਰੇਗਾ?
ਬਿਲਕੁਲ, ਬਿਲਕੁਲ ਸਰ, ਮੈਂ ਕੋਸ਼ਿਸ਼ ਇਹੀ ਹੈ ਕਿ ਮੈਂ ਅੱਗੇ ਹੋਰ ਪੜ੍ਹਾਂ। ਤੇ ਕੋਸ਼ਿਸ਼ ਇਹ ਹੈ ਕਿ ਜਿੰਨਾ ਮੈਂ ਪੜ੍ਹ ਚੁੱਕਾ ਨਾ ਸਰ, YouTube channel ਖੋਲ੍ਹ ਕੇ ਜਾਂ ਕਿਸੇ ਵੀ ਮਾਧਿਅਮ ਰਾਹੀਂ ਹੈ ਨਾ, ਉਹ ਐਜੂਕੇਸ਼ਨ ਲੋਕਾਂ ਨੂੰ ਦਵਾਂ ਤਾਂ ਕਿ ਉਹਨਾਂ ਦੇ ਸੁਪਨੇ ਪੂਰੇ ਹੋ ਸਕਣ। ਮੈਂ ਤਾਂ ਆਪਣਾ ਸੁਪਨਾ ਪੂਰਾ ਕਰ ਲਿਆ, ਪਰ ਜਿੰਨੀ ਮੇਰੇ ਕੋਲ ਨੌਲੇਜ ਹੈ ਨਾ, ਮੈਂ ਦੂਸਰਿਆਂ ਨੂੰ ਦੇ ਸਕਾਂ, ਠੀਕ ਹੈ, ਤੇ ਉਹ ਆਪਣੇ ਸੁਪਨੇ ਲਈ ਉੱਥੇ ਤੱਕ ਪਹੁੰਚ ਸਕਣ। ਬਹੁਤ ਲੋਕਾਂ ਦਾ ਸਰ ਸੁਪਨਾ ਹੈ, ਬੱਚਨ ਸਰ ਨੂੰ ਮਿਲਣਾ ਬੜੇ ਲੋਕਾਂ ਦਾ ਸੁਪਨਾ ਹੈ ਸਰ ਉੱਥੇ।
ਔਰਾ ਕਿਸ ਤਰ੍ਹਾਂ ਦਾ ਉਹਨਾਂ ਦਾ ਜਦੋਂ ਡਿਊਰਿੰਗ ਸ਼ੋਅ ਚੱਲਦਾ ਹੈ?
ਬਿਲਕੁਲ ਸਰ, ਤੁਹਾਨੂੰ ਫੀਲ ਨਹੀਂ ਹੋਣ ਦਿੰਦੇ ਸਰ ਕਿ ਮੈਂ ਐਡਾ ਵੱਡਾ ਸੈਲੀਬ੍ਰਿਟੀ। ਸਰ, ਫੀਲ ਹੀ ਨਹੀਂ ਹੋਣ ਦਿੰਦੇ। ਸਭ ਤੋਂ ਪਹਿਲਾਂ ਤੁਹਾਨੂੰ ਬਿਲਕੁਲ ਨਾਰਮਲ ਕਰਦੇ ਨੇ ਸਟੇਜ ਦੇ ਉੱਪਰ। ਨਾਰਮਲ ਕਰਕੇ ਫਿਰ ਵਨ ਟੇਕ ਤੁਹਾਡੇ ਨਾਲ ਸ਼ਾਟ ਕਰਨਗੇ, ਬਿਲਕੁਲ ਕੰਫਰਟ ਦੇ ਵਿੱਚ ਤੁਹਾਨੂੰ ਲੈ ਕੇ ਆਉਣਗੇ।
ਕੰਫਰਟ ਦੇ ਵਿੱਚ ਲੈ ਕੇ ਆਉਣਗੇ।
ਬਹੁਤ ਹੀ ਅੱਛੇ ਇਨਸਾਨ ਨੇ ਸਰ। ਜਦੋਂ ਉਹਨਾਂ ਨੇ ਮੇਰੇ ਸ਼ੋਲਡਰ ਤੇ ਹੱਥ ਰੱਖਿਆ ਨਾ, ਮੈਨੂੰ ਬਲੀਵ ਨਹੀਂ ਹੋ ਰਿਹਾ ਕਿ ਬੱਚਨ ਸਰ ਮੇਰੇ ਨਾਲ ਖੜੇ ਨੇ। ਅੱਜ ਵੀ ਉਹਨਾਂ ਦੇ ਨਾ ਅੱਖਾਂ ਦੇ ਮੂਹਰੇ ਚਿਹਰਾ ਘੁੰਮਦਾ ਰਹਿੰਦਾ ਹੈ ਬੱਚਨ ਸਰ ਦਾ, ਕਿਉਂਕਿ ਉਹ ਤਾਂ ਸਦੀ ਦੇ ਮਹਾਨਾਇਕ ਹੈ ਜੀ। ਉਹਨਾਂ ਦੇ ਘਰ ਦੇ ਅੱਗੇ ਰੱਛ ਪੈ ਜਾਂਦਾ ਜਦੋਂ ਉਹ ਆਉਂਦੇ ਆ ਸੰਡੇ ਨੂੰ ਬਾਹਰ, ਤੇ ਲੋਕੀ ਦੇਖਣ ਨੂੰ ਤਰਸਦੇ ਆ ਜੀ। ਮੈਂ ਤਾਂ
ਸਟਾਰ ਨੂੰ ਫਿਲਮਾਂ 'ਚ, ਟੀਵੀ 'ਚ ਦੇਖਣਾ, ਫੋਨ 'ਚ ਦੇਖਣਾ ਤੇ ਕਿੰਨੇ ਘੰਟੇ ਉਹਨਾਂ ਨਾਲ ਬਿਤਾਏ ਤੁਸੀਂ?
ਬਿਲਕੁਲ ਜੀ, ਮੈਂ ਤਾਂ ਉਹਨਾਂ ਨਾਲ ਜੀ ਸਰ, ਮੈਂ 2 ਦਿਨ ਸ਼ੂਟ ਕੀਤਾ ਜੀ ਉਹਨਾਂ ਨਾਲ। ਮੇਰਾ 2 ਦਿਨ ਸ਼ੂਟ ਹੋਇਆ ਉਹਨਾਂ ਦੇ ਨਾਲ ਜੀ। 2 ਦਿਨ ਸ਼ੂਟ ਕੀਤਾ ਸਰ ਦੇ ਨਾਲ ਜੀ। ਬਹੁਤ ਹੀ ਵਧੀਆ ਐਕਸਪੀਰੀਅੰਸ ਰਿਹਾ ਜੀ। ਜ਼ਿੰਦਗੀ ਦੀਆਂ ਯਾਦਾਂ ਨੇ ਜੀ, ਜਿਹੜੀਆਂ ਕਦੀ ਭੁੱਲਣੀਆਂ ਨਹੀਂ ਜੀ।
ਕਦੀ ਨਹੀਂ ਭੁੱਲਣੀਆਂ, ਭੁੱਲਣੀਆਂ ਚਾਹੀਦੀਆਂ ਵੀ ਨਹੀਂ, ਕਿਉਂਕਿ ਉਹ ਮਿਹਨਤ ਦੇ ਨਾਲ ਜਿਹੜਾ ਕਿ ਤੁਸੀਂ ਹਾਸਲ ਕੀਤੀਆਂ ਨੇ।
ਬਿਲਕੁਲ ਬਿਲਕੁਲ ਜੀ, ਮਿਹਨਤ ਕੀਤੀ ਸੀ ਜੀ ਤੇ ਚਲੋ ਵਾਹਿਗੁਰੂ ਨੇ।
ਬੱਚਿਆਂ ਨੂੰ ਕੀ ਬਣਾਉਣਾ?
ਬੱਚਿਆਂ ਦੀ ਸੁਪਨਾ ਜੋ ਉਹਨਾਂ ਦਾ ਸੁਪਨਾ ਸਰ, ਮੈਂ ਕੁਛ ਵੀ ਫੋਰਸ ਨਹੀਂ ਕਰਨਾ ਕਿ ਤੁਸੀਂ ਇਹ ਕਰੋ, ਇਹ ਕਰੋ, ਕਿਉਂਕਿ ਫਿਰ ਉਹਨਾਂ ਦਾ ਸੁਪਨਾ ਮਰ ਜਾਣਾ ਸਰ।
ਸੁਪਨਾ।
ਜੋ ਉਹਨਾਂ ਦਾ ਸੁਪਨਾ ਆ, ਉਹ ਮੈਂ ਉਹ ਪੂਰਾ ਕਰੂੰਗਾ। ਜਿੱਥੇ ਵੀ ਉਹ ਜਿਹੜੀ ਵੀ ਫੀਲਡ 'ਚ ਜਾਣਾ ਚਾਹਣਗੇ, ਪੂਰੀ ਕੋਸ਼ਿਸ਼ ਹੈ ਕਿ ਉਹਨਾਂ ਦਾ ਸੁਪਨਾ ਪੂਰਾ ਕਰਾਂ।
ਛਿੰਦਰਪਾਲ ਹੁਣ ਕਾਰਪੈਂਟਰ ਦਾ ਕੰਮ ਕਰੇਗਾ ਨਾਲੋਂ ਨਾਲ?
ਜੀ ਜੀ ਸਰ।
ਆਪਣਾ ਕੋਈ ਬਿਜ਼ਨਸ ਐਸਟੈਬਲਿਸ਼ ਕਰਨ ਦਾ?
ਮੈਂ ਸਰ ਆਪਣੇ ਕੰਮ ਨੂੰ ਥੋੜਾ ਜਿਹਾ ਵੱਡਾ ਕਰਨ ਦੀ ਕੋਸ਼ਿਸ਼ ਕਰੂੰਗਾ। ਮੇਰਾ ਜਿਹੜਾ ਕੰਮ ਸੀ ਉਹ ਬਹੁਤ ਛੋਟਾ ਸੀਗਾ, ਲੋਕਾਂ ਦੇ ਘਰਾਂ 'ਚ ਕੰਮ ਕਰਨ ਜਾਂਦੇ। ਕੋਸ਼ਿਸ਼ ਕਰਾਂਗੇ ਆਪਣਾ ਇੱਕ ਸ਼ਾਪ ਲਈਏ, ਠੀਕ ਹੈ, ਦੋ ਚਾਰ ਜੀ ਜੀ ਜੀ, ਬਿਲਕੁਲ ਸਰ, ਮੇਰੀ ਰੋਜੀ ਰੋਟੀ ਇਹਨਾਂ ਚੱਲਦੀ ਸੀਗੀ, ਠੀਕ ਹੈ।
ਇੰਨੇ ਭਾਗ ਲਾਏ ਨੇ ਅਸਲ ਤਾਂ।
ਮੈਂ ਸਰ ਪਹਿਲਾਂ ਕਾਰਪੈਂਟਰ ਹੀ ਹਾਂ, ਠੀਕ ਹੈ। ਕਰੋੜਪਤੀ ਜਾਂ ਸ਼ੋਅ ਦੇ ਵਿੱਚ ਗਿਆ, ਉਹ ਮੇਰਾ ਬਾਅਦ ਦੇ ਵਿੱਚ।
ਪਹਿਲਾਂ ਮੈਂ
ਮੇਰਾ ਸਰ ਕਾਰਪੈਂਟਰ ਆ, ਮੇਰਾ ਕੰਮ ਨੇ ਮੈਨੂੰ ਬਹੁਤ ਰੋਜੀ ਰੋਟੀ ਦਿੱਤੀ ਹੈ। ਹੁਣ ਤੋਂ ਪਹਿਲਾਂ ਮੇਰਾ ਘਰ ਦਾ ਜੋ ਕੁਝ ਵੀ ਉਹ ਕਾਰਪੈਂਟਰ ਦਾ ਕੰਮ ਹੀ ਚਲਾ ਰਿਹਾ।
ਜਿਹੜੇ ਨੇ ਕਿ ਉਸੇ
ਉਹ ਉਹਦੇ ਕੰਮ ਨਾਲ ਹੀ ਭਾਗ ਲੱਗੇ ਹੋਏ ਨੇ ਸਰ, ਠੀਕ ਹੈ ਜੀ। ਉਹ ਮੇਰਾ ਸੁਪਨਾ ਸੀ KBC ਦਾ, ਉਹ ਜਿਹੜਾ ਪੂਰਾ ਹੋ ਗਿਆ, ਪਰ ਸੁਪਨਾ ਪੂਰਾ ਹੋਣ ਤੋਂ ਪਹਿਲਾਂ ਜੋ ਕੁਝ ਵੀ ਹੈ ਉਹ ਕਾਰਪੈਂਟਰ ਦੇ ਕੰਮ ਨਾਲ ਹੀ ਹਾਸਿਲ ਹੋਇਆ।
ਬਹੁਤ ਬਹੁਤ ਮੁਬਾਰਕਾਂ ਛਿੰਦਰਪਾਲ ਜੀ। ਇਹ ਤੁਸੀਂ ਕਹਾਣੀ ਸੁਣੀ ਹੈ ਛਿੰਦਰਪਾਲ ਦੀ, ਜਲੰਧਰ ਦੇ ਲਾਂਬੜਾ ਪਿੰਡ, ਮਾਫ ਕਰਨਾ, ਲਾਂਬੜਾ ਦੇ ਨਾਲ Hussainpur ਜਿਹੜਾ ਪਿੰਡ ਆ, ਉੱਥੋਂ ਸ਼ੁਰੂਆਤ ਤੇ ਮੁੰਬਈ ਤੱਕ ਦਾ ਸਫ਼ਰ, ਕਿਸ ਤਰੀਕੇ ਦੇ ਨਾਲ KBC ਦੇ ਵਿੱਚ ਉਹ ਪਹੁੰਚਿਆ ਹੈ, ਜੋ ਉਹਦੀ ਸਾਰੀ ਇੱਕ ਜਰਨੀ ਰਹੀ ਹੈ, ਉਹਨੂੰ ਉਹਨੇ ਛਿੰਦਰ ਨੇ ਜਿਹੜਾ ਹੈ ਕਿ ਆਪਣੇ ਸ਼ਬਦਾਂ ਦੇ ਰਾਹੀਂ ਦੱਸਿਆ। ਤੇ ਸਭ ਤੋਂ ਖਾਸ ਤੇ ਜ਼ਰੂਰੀ, ਸੋਸ਼ਲ ਮੀਡੀਆ ਜੋ ਅੱਜ ਦੇ ਸਮੇਂ ਦੇ ਵਿੱਚ ਹਰੇਕ ਉਸ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮ ਜਿਹੜਾ ਹੈ ਕਿ ਉਹ ਸਥਾਨ ਵੀ ਰੱਖਦਾ ਵੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਧੇਗਾ ਵੀ। ਪਰ ਛਿੰਦਰਪਾਲ ਨੇ ਇੱਕ ਗੱਲ ਆਖੀ ਹੈ ਕਿ ਨਜ਼ਰੀਆ ਤੁਹਾਡਾ ਹੈ, ਤੁਸੀਂ ਕਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਨੂੰ ਵਰਤਦੇ ਹੋ, ਕਿਸ ਤਰੀਕੇ ਦੇ ਨਾਲ ਉਹਦੇ ਤੋਂ ਲਾਭ ਲੈਂਦੇ ਹੋ, ਇਹ ਤੁਹਾਡੇ ਦੇ ਉੱਤੇ ਹੈ, ਕਿਉਂਕਿ 90% ਤੁਹਾਡੀ ਜਿਹੜੀ ਜਰਨੀ ਛਿੰਦਰ ਸੋਸ਼ਲ ਮੀਡੀਆ ਦੇ ਉੱਤੇ ਆਧਾਰਿਤ ਰਹੀ ਹੈ ਨਾਲ।
ਬਿਲਕੁਲ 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 ਸਰ, ਸੋਸ਼ਲ ਮੀਡੀਆ ਦੇ ਉੱਪਰ ਮੈਂ
ਉਹਦੇ ਤੇ ਰਹੀ ਹੈ। ਤੇ ਤੁਸੀਂ ਅੱਜ ਦੇਖਿਆ ਹੀ ਹੈ ਕਿ ਜਿਸ ਤਰੀਕੇ ਦੇ ਨਾਲ ਸਫਲਤਾ ਨਤਮਸਤਕ ਹੋਈ ਹੈ ਛਿੰਦਰਪਾਲ ਦੇ ਮੂਹਰੇ। ਉਮੀਦ ਕਰਦੇ ਹਾਂ ਜੋ ਛਿੰਦਰਪਾਲ ਨੇ ਗੱਲਾਂ ਦੱਸੀਆਂ, ਜੋ ਇਹਦੀ ਜਰਨੀ ਰਹੀ ਹੈ, ਤੁਹਾਨੂੰ ਪਸੰਦ ਆਈ ਹੋਏਗੀ। ਮੈਨੂੰ ਪ੍ਰਭਮੀਤ ਸਿੰਘ ਨੂੰ ਇਜਾਜ਼ਤ, ਧੰਨਵਾਦ।